ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਉਸ ਬੇਅੰਤ ਦੀਆਂ ਬਾਤਾਂ ਪਾਉਂਦੇ ਹਾਂ, ਉਹਦੀ ਰਹਿਮਤ ਦੀਆਂ ਗੱਲਾਂ ਕਰਦੇ ਹਾਂ। ਵਾਹਿਗੁਰੂ ਕਈ ਵਾਰੀ ਛੋਟੇ-ਛੋਟੇ ਜੀਵ ਜੰਤੂਆਂ ਦੇ ਵਿੱਚ ਐਸੇ ਗੁਣ ਪੈਦਾ ਕਰ ਦਿੰਦਾ ਕਿ ਉਹਨਾਂ ਬਾਰੇ ਦੇਖ ਕੇ, ਸੁਣ ਕੇ ਇਨਸਾਨ ਹੈਰਾਨ ਹੋ ਜਾਂਦਾ, ਵਿਸਮਾਦ ਹੋ ਜਾਂਦਾ। ਸਮੁੰਦਰ ਦੇ ਇਸ ਜੀਵ ਦਾ ਨਾਮ ਮੈਂਟਿਸ ਸ਼ਰਿੰਪ ਕਹਿ ਦਿੰਦੇ ਨੇ ਇਹਨੂੰ। ਤੇ ਇਸ ਜੀਵ ਦੇ ਕੋਲੇ ਇੱਕ ਮੁੱਕਾ, ਇੱਕ ਪੰਚ ਆ, ਤੇ ਇਹਦੇ ਪੰਚ ਦੇ ਵਿੱਚ ਪ੍ਰਮਾਤਮਾ ਨੇ ਇੰਨੀ ਕੁ ਤਾਕਤ ਭਰਤੀ ਕਿ ਇਹਦੇ ਬਾਰੇ ਸੁਣ ਕੇ, ਜਾਣ ਕੇ ਬੰਦਾ ਹੈਰਾਨ ਹੋ ਜਾਂਦਾ। ਪੂਰੀ ਧਰਤੀ ਦੇ ਉੱਤੇ ਇਸ ਟਾਈਮ ਕੋਈ ਵੀ ਐਸਾ ਜੀਵ ਨਹੀਂ ਹੈਗਾ ਜਿਹਦਾ ਮੁੱਕਾ, ਜਿਹਦਾ ਪੰਚ ਇਹਦੇ ਪੰਚ ਦੇ ਬਰਾਬਰ ਹੋਵੇ। ਤੇ ਇਹਦੇ ਜੇ ਤੁਸੀਂ ਪੰਚ ਦੇ ਬਾਰੇ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਣਾ। ਇਹਦਾ ਪੰਚ ਜਿਹੜੀ ਟੂ ਟੂ ਰਾਈਫਲ ਹੁੰਦੀ ਆ, ਉਹਦੀ ਗੋਲੀ ਤੋਂ ਵੱਧ ਤੇਜ਼ ਆ। ਤੇ ਇਹਦਾ ਪੰਚ ਜਦੋਂ ਆਪਾਂ ਜਿਹੜੀ ਅੱਖ ਝਮਕਦੇ ਆ, ਆਪਣੀ ਅੱਖ ਤੋਂ ਪੰਜਾਹ ਗੁਣਾ ਜ਼ਿਆਦਾ ਤੇਜ਼ ਆ। ਇਹਦੇ ਇੱਕ ਪੰਚ ਦੇ ਵਿੱਚ ਇੰਨੀ ਫੋਰਸ ਹੁੰਦੀ ਆ ਕਿ ਉਸ ਪੰਚ ਦੇ ਨਾਲ ਉਸ ਜਗ੍ਹਾ ਦੇ ਉੱਤੇ ਜਿਹੜੀ ਊਰਜਾ ਬਣਦੀ ਆ, ਉਸ ਊਰਜਾ ਦੇ ਨਾਲ ਜਿਹੜਾ ਤਾਪਮਾਨ ਪੈਦਾ ਹੁੰਦਾ, ਉਹ ਤਾਪਮਾਨ ਸੂਰਜ ਦੀ ਸਤ੍ਹਾ ਦੇ ਉੱਤੇ ਜਿੰਨਾ ਤਾਪਮਾਨ ਹੁੰਦਾ, ਓਨਾ ਤਾਪਮਾਨ ਉਸ ਜਗ੍ਹਾ 'ਤੇ ਹੁੰਦਾ। ਮਤਲਬ ਕਿ ਓਨੀ ਗਰਮੀ ਹੁੰਦੀ ਆ ਉਸ ਜਗ੍ਹਾ ਦੇ ਉੱਤੇ ਜਿੱਥੇ ਇਹ ਪੰਚ ਕਰਦਾ। ਕੈਸੀ ਕਲਾ ਵਰਤਾਈ ਉਸ ਪਰਮਾਤਮਾ ਨੇ। ਗਿੱਠਕ ਦਾ ਇਹ ਜੀਵ ਆ ਤੇ ਇਹਦੇ ਅੰਦਰ ਇੱਕ ਐਸਾ ਗੁਣ ਆ, ਇਹਦੇ ਕੋਲ ਇੱਕ ਐਸਾ ਸ਼ਸਤਰ ਆ। ਇਹ ਖੇਡਾਂ ਨੇ ਉਸ ਪਰਮਾਤਮਾ ਦੀਆਂ। ਦੇਖੋ ਤੁਸੀਂ, ਅਕਸਰ ਹੀ ਆਪਾਂ ਇਹ ਗੱਲ ਕਰਦੇ ਹਾਂ ਵੀ ਉਹ ਵਾਹਿਗੁਰੂ ਬੜਾ ਬੇਅੰਤ ਆ, ਜੇ ਉਹ ਇਹਨਾਂ ਜੀਵ ਜੰਤੂਆਂ ਦੇ ਵਿੱਚ ਐਸੇ ਐਸੇ ਗੁਣ ਪਾ ਸਕਦਾ ਜਿਹਨੂੰ ਦੇਖ ਕੇ ਇਨਸਾਨ ਹੈਰਾਨ ਹੋ ਜਾਂਦਾ, ਵਿਸਮਾਦ ਹੋ ਜਾਂਦਾ, ਤੇ ਆਪਾਂ ਕਿਉਂ ਨਹੀਂ? ਇਨਸਾਨ ਨੂੰ ਤਾਂ ਪਰਮਾਤਮਾ ਨੇ ਏਡੀ ਵੱਡੀ ਤਾਕਤ ਬਖਸ਼ੀ ਆ ਕਿ ਆਪਾਂ ਉਸ ਵਾਹਿਗੁਰੂ ਦਾ ਨਾਂ ਲੈ ਕੇ ਉਹਨੂੰ ਯਾਦ ਕਰ ਕਰਕੇ ਆਪਾਂ ਉਹ ਅਕਾਲ ਦੇ ਵਿੱਚ ਲੀਨ ਹੋ ਸਕਦੇ ਹਾਂ, ਆਪਾਂ ਖੁਦ ਅਕਾਲ ਬਣ ਸਕਦੇ ਹਾਂ। ਇੰਨੀ ਤਾਕਤ ਦਿੱਤੀ ਇਨਸਾਨ ਨੂੰ ਪਰਮਾਤਮਾ ਨੇ। ਪਰ ਗੱਲ ਆ ਵੀ ਅਸੀਂ ਆਪਣੇ ਆਲੇ ਦੁਆਲੇ ਆਪਣੀਆਂ ਹੋਰ ਹੀ ਚੀਜ਼ਾਂ ਦੇ ਵਿੱਚ ਉਲਝੇ ਹੋਏ ਹਾਂ, ਜਿਹਦੇ ਕਰਕੇ ਸਾਨੂੰ ਅਸਲੀ ਚੀਜ਼ ਦੀ ਸਮਝ ਹੀ ਨਹੀਂ ਆ ਰਹੀ। ਸੋ ਇਸੇ ਕਰਕੇ ਕਹਿੰਦੇ ਹਾਂ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅੱਜ ਹੀ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਦੇਖਿਓ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ। ਬੜੀ ਖੂਬਸੂਰਤ ਜ਼ਿੰਦਗੀ ਆ ਮਿੱਤਰੋ। ਪਰਮਾਤਮਾ ਹਰ ਥਾਂ ਦੇ ਵਿੱਚ ਬਿਰਾਜਮਾਨ ਆ, ਕਣ ਕਣ ਦੇ ਵਿੱਚ, ਬਾਲ ਬਾਲ ਦੇ ਵਿੱਚ। ਬਸ ਤੁਸੀਂ ਉਹਦਾ ਨਾਂ ਲੈਣਾ ਸ਼ੁਰੂ ਕਰੋ, ਤੁਹਾਨੂੰ ਉਹ ਹਰ ਥਾਂ ਦੇ ਉੱਤੇ ਦਿਸਣਾ ਸ਼ੁਰੂ ਹੋ। ਧੰਨਵਾਦ।